ਇਹਨਾਂ ਤੋਂ ਆਸ ਰੱਖਦੇ ਹੋ ਤੁਸੀਂ? ਚਲੋ।
ਪੰਨੂ ਵਾਲਾ ਜ਼ਰੂਰ ਕਰ ਦਿਓ।
ਹਾਂਜੀ, ਕਰੋ ਕਰੋਗੇ।
ਆਹ ਮਾਈਕ ਅੱਗੇ। ਅੱਜ ਸਮੂਹ ਸੰਗਤਾਂ ਨੂੰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਜਨਮ ਦਿਹਾੜੇ ਤੇ ਬਹੁਤ ਬਹੁਤ ਮੈਂ ਸ਼ੁਭਕਾਮਨਾਵਾਂ, ਲੱਖ ਲੱਖ ਵਧਾਈਆਂ ਦਿੰਦੀ ਹਾਂ। ਸਾਡੇ ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਜੀ ਨੇ ਦਬੇ ਕੁਚਲਿਆਂ ਪਿਛੜਿਆਂ ਨੂੰ ਬਰਾਬਰਤਾ ਦਾ ਜਿਹੜਾ ਹੱਕ ਦਿੱਤਾ ਤੇ ਸਾਡੇ ਸੰਵਿਧਾਨ ਬਣਾ ਕੇ ਦੇਸ਼ ਨੂੰ ਦਿਸ਼ਾ ਤੇ ਦਸ਼ਾ ਦੇਣ ਦਾ ਜਿਹੜਾ ਕੰਮ ਕੀਤਾ, ਉਹ ਹਮੇਸ਼ਾ ਇਸ ਗੱਲ ਵਾਸਤੇ ਅਮਰ ਰਹਿਣਗੇ ਤੇ ਸ਼ੁਕਰਗੁਜ਼ਾਰ ਦੇਸ਼ ਰਹੂਗਾ। ਅੱਜ ਬੜੇ ਦੁੱਖ ਵੀ ਇਸ ਗੱਲ ਦਾ ਹੁੰਦਾ ਹੈ ਕਿ ਜਿਹਨੂੰ ਸਾਰਾ ਦੇਸ਼ ਸਤਿਕਾਰਦਾ ਹੈ, ਜਿਨ੍ਹਾਂ ਦੇ ਇੰਨਾ ਵੱਡਾ ਯੋਗਦਾਨ ਰਿਹਾ ਹੈਗਾ, ਅੱਜ ਕੁਝ ਤਾਕਤਾਂ ਇਹੋ ਜਿਹੀ ਹੈਗੀਆਂ ਜਿਹੜੇ ਇਸ ਭਾਈਚਾਰੇ ਦੇ ਵਿੱਚ ਅਮਨ ਸ਼ਾਂਤੀ ਦੇ ਵਿੱਚ ਭੰਗ ਕਰਨ ਲਈ ਕੁਝ ਹੀ ਚਾਲਾਂ ਚੱਲ ਰਹੀਆਂ ਨੇ। ਤੇ ਮੈਂ ਇਹ ਮੁੱਦਾ ਪਾਰਲੀਮੈਂਟ 'ਚ ਵੀ ਚੱਕਿਆ ਸੀ ਕਿ ਜਿਨ੍ਹਾਂ ਲੋਕਾਂ ਨੇ ਬਾਬਾ ਸਾਹਿਬ ਅੰਬੇਦਕਰ ਜੀ ਦੇ ਉਹਨਾਂ ਦੇ ਮੂਰਤੀਆਂ ਦੇ ਉੱਤੇ, ਉਹਨਾਂ ਦੇ ਬੁੱਤ ਦੇ ਉੱਤੇ ਜਿਹੋ ਜਿਹੇ ਕੰਮ ਕੀਤੇ, ਉਹ ਬਿਲਕੁਲ ਨਿੰਦਨਯੋਗ ਨੇ ਤੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਏ। ਭਾਵੇਂ ਵਿਦੇਸ਼ਾਂ 'ਚ ਬੈਠ ਕੇ ਇੱਥੇ ਪੰਜਾਬ 'ਚ ਜ਼ਹਿਰ ਘੋਲਣ ਦਾ ਉਹ ਕੰਮ ਕਰਨ ਦੀ ਕੋਸ਼ਿਸ਼ ਕਰੇ ਤੇ ਕੇਂਦਰ ਦੀ ਸਰਕਾਰ ਜਾਗੇ ਜੇ ਇਹੋ ਜਿਹੇ ਲੋਕਾਂ ਨੂੰ ਮੂੰਹ ਤੋੜ ਜਵਾਬ ਦੇ। ਅੱਜ ਸਾਡਾ ਪੰਜਾਬ ਅਮਨ ਸ਼ਾਂਤੀ, ਭਾਈਚਾਰਕ ਸਾਂਝ ਦਾ ਇੱਕ ਨਮੂਨਾ ਹੈਗਾ ਤੇ ਬਹੁਤ ਸਾਰੀ ਤਾਕਤਾਂ ਇਸ ਅਮਨ ਸ਼ਾਂਤੀ ਤੇ ਭਾਈਚਾਰਕ ਸਾਂਝ ਨੂੰ ਤੋੜਨ ਦੀ ਕੋਸ਼ਿਸ਼ ਕਰੇ, ਜਿਹੜਾ ਕੋਈ ਪੰਜਾਬੀ ਬਰਦਾਸ਼ਤ ਨਹੀਂ ਕਰੂਗਾ। ਸ਼੍ਰੋਮਣੀ ਅਕਾਲੀ ਦਲ ਡਟ ਕੇ ਪੰਜਾਬ ਦੇ ਹਰੇਕ ਵਰਗ ਦੇ ਨਾਲ ਖੜੀ ਹੈ। ਕਦੇ ਸਾਡੇ ਮੰਦਰਾਂ 'ਚ ਬੰਬ ਬਲਾਸਟ, ਕਦੇ ਲੋਕਾਂ ਦੇ ਘਰ 'ਚ, ਕਦੇ ਬਾਬਾ ਸਾਹਿਬ ਦੇ ਮੂਰਤੀ ਦੇ ਉੱਤੇ ਤੇ ਗੁਰਦੁਆਰਿਆਂ ਦੇ ਉੱਤੇ ਹਮਲੇ, ਜੇ ਕੁਝ ਚੱਲ ਰਿਹਾ ਹੈਗਾ ਇਹ ਸਾਰੇ ਪੰਜਾਬ ਦੇ ਲੋਕੀ ਦੇਖ ਰਹੇ ਨੇ। ਤੇ ਮੈਂ ਉਮੀਦ ਕਰਦੀ ਹਾਂ ਕਿ ਆਹ ਫੇਲਡ ਆਮ ਆਦਮੀ ਸਰਕਾਰ, ਜਿਨ੍ਹਾਂ ਨੇ ਗੱਲਾਂ ਵੱਡੀਆਂ ਵੱਡੀਆਂ ਕਰਦੇ, ਲੇਕਿਨ ਅੱਜ ਤਾਈਂ ਵਿਧਾਨ ਸਭਾ 'ਚ ਬਾਬਾ ਸਾਹਿਬ ਦੀ ਮੂਰਤੀ ਤਾਂ ਸਥਾਪਿਤ ਨਹੀਂ ਕੀਤੀ ਜਿਹੜਾ ਉਹਨਾਂ ਨੇ ਵਾਅਦਾ ਕੀਤਾ ਸੀ। ਲੇਕਿਨ ਇਹ ਭਗਵੰਤ ਮਾਨ, ਕੇਜਰੀਵਾਲ ਜਮਾਂ ਹੀ ਗੈਂਗਸਟਰਾਂ ਦੇ ਹੱਥ 'ਚ ਤੇ ਕੇਂਦਰ ਦੇ ਹੱਥ ਵਿੱਚ ਆ ਕੇ ਪੰਜਾਬ ਦੇ ਹੱਕਾਂ ਦੀ ਰਾਖੀ ਦੇ ਵਿੱਚ ਜਿਹਦੀ ਸ਼ਪਥ ਖਾਧੀ ਸੀ ਭਗਵੰਤ ਮਾਨ ਨੇ, ਅੱਜ ਕੇਜਰੀਵਾਲ ਦੇ ਹਵਾਲੇ ਕਰ ਛੱਡਿਆ, ਜਿਹੜਾ ਕੇਜਰੀਵਾਲ ਜੇਲ੍ਹ ਕੱਟ ਕੇ ਆਇਆ ਹੈ ਤੇ ਉਹੋ ਜਿਹੇ ਬੰਦੇ ਪੰਜਾਬ ਦੇ ਸਿਰ ਤੇ ਲਾ ਕੇ ਬਿਠਾ ਦਿੱਤੇ ਨੇ। ਇਹ ਅਫਸੋਸ ਦੀ ਗੱਲ ਹੈ ਕਿ ਅੱਜ ਦੇ ਦਿਨ ਵੀ ਇਹਨਾਂ ਦੀ ਜ਼ਮੀਰ ਜਾਗੀ ਨਹੀਂ ਤੇ ਜਿਹੜਾ ਇਹਨਾਂ ਨੇ ਸ਼ਪਥ ਚੱਕਦੇ ਆ, ਸਹੁੰ ਚੱਕਦੇ ਆ, ਪੰਜਾਬ ਦੇ ਨਾਲ ਵਫਾਦਾਰੀ ਦਿਖਾਉਣ ਦੀ ਅੱਜ ਵੀ ਸਾਡੇ ਮੁੱਖ ਮੰਤਰੀ ਦੇ ਕੋਲ ਜੁਰਤ ਨਹੀਂ।
ਬੀਬੀ ਜੀ, ਪੰਨੂ ਬਾਰੇ ਕੀ ਕਹੋਗੇ ਜੀ, ਸ਼ਰੇਆਮ ਧਮਕੀ ਦੇ ਰਹੇ?
ਸਵਾਲ ਅੱਜ ਸ਼ੁਭ ਦਿਹਾੜੇ।